ganesh ji ਦੀ ਇੱਕ ਹੋਰ ਵੱਡੀ ਮੂਰਤੀ ਵੱਡੀ ਮੂਰਤੀ ਇੱਥੇ ਪਈ ਆ ਤੇ ਵੱਡੀ ਮੂਰਤੀ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਖੰਡਿਤ ਹੋਈ ਪਈ ਆ। ਆ ਮੂਰਤੀ ਦੇ ਉੱਤੇ ਹੀ ਚੱਪਲ ਜਿਹੜੀ ਆ ਉਹ ਪਈ ਹੋਈ ਆ। ਅਸੀਂ ਸਤਿਕਾਰ ਕਰਦੇ ਆ, ਅਸੀਂ ਇਹਨਾਂ ਨੂੰ ਪੂਜਦੇ ਆ, ਤਾਂ ਹੀ ਮਨ ਦੁਖਦਾ। ਤੇ ਤੁਸੀਂ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਦੇ ਹੋ, ਤੁਸੀਂ ਪੂਜਦੇ ਹੋ ਇਹਨਾਂ ਨੂੰ, ਤੁਸੀਂ ਆਪਣੇ ਘਰਾਂ ਦੇ ਵਿੱਚ ਇੰਨੇ ਦਿਨ ਰੱਖਦੇ ਹੋ, ਤੁਹਾਡੇ ਬੱਚੇ ਵੀ ਆ ਕੇ ਇਹਨਾਂ ਨੂੰ ਮੱਥਾ ਟੇਕਦੇ ਆ, ਤੁਸੀਂ ਵੀ ਮੱਥਾ ਟੇਕਦੇ ਹੋ, ਤੁਹਾਡੇ ਰਿਸ਼ਤੇਦਾਰ ਵੀ ਆਉਂਦੇ ਆ, ਤੁਹਾਡੇ ਪੜੋਸੀ ਵੀ ਆਉਂਦੇ ਨੇ, ਪਰ ਤੁਸੀਂ ਉਹ ਮੱਥਾ ਟੇਕਣ ਤੋਂ ਬਾਅਦ, ਇੰਨਾ ਸਤਿਕਾਰ ਕਰਨ ਤੋਂ ਬਾਅਦ ਇਹਨਾਂ ਜਗ੍ਹਾਵਾਂ ਤੇ ਕਿੱਦਾਂ ਰੱਖ ਜਾਂਦੇ ਹੋ? ਸਵਾਲ ਤਾਂ ਸਭ ਤੋਂ ਵੱਡਾ ਹੈ ਵੈ, ਕਿਸ ਤਰੀਕੇ ਨਾਲ ਇੱਥੇ ਤੁਸੀਂ ਇਹਨਾਂ ਨੂੰ ਇਦਾਂ ਹੀ ਛੱਡ ਦਿੰਦੇ ਹੋ? ਜੇ ਇਹਨਾਂ ਨੂੰ ਤੁਸੀਂ ਆਪਣਾ ਰੱਬ ਮੰਨਦੇ ਹੋ, ਮੈਂ ਤਾਂ ਮੰਨਦਾ, ਮੈਂ ਇਹ ਗੱਲ ਕਹਿ ਰਿਹਾ ਵੀ ਅਸੀਂ ਤਾਂ ਮੰਨਦੇ ਹਾਂ, ਤੁਸੀਂ ਵੀ ਆਪਣਾ ਰੱਬ ਮੰਨਦੇ ਹੋ, ਤਾਂ ਕਿਉਂ ਇਹਨਾਂ ਨੂੰ ਇਦਾਂ ਛੱਡ ਜਾਂਦੇ ਹੋ? ਕੀ ਆ ਆ ਦੇਖ ਸਕਦੇ ਹੋ ਤਸਵੀਰ ਵੀ ਇਹ ਹਾਲਾਤ ਕੀ ਆ। ਮਨ ਤਾਂ ਮੇਰਾ ਕਰਦਾ ਵੀ ਇਹਨਾਂ ਸਾਰਿਆਂ ਨੂੰ ਇਕੱਠਾ ਕਰ ਦੇਵਾਂ ਕਿਸੇ ਤਰੀਕੇ, ਇਹਨਾਂ ਦੀ ਬੇਅਦਬੀ ਨਾ ਹੋਵੇ, ਪਰ ਮੈਂ ਇਕੱਲਾ ਕੀ ਕਰ ਸਕਦਾ? ਪਲੇਸ ਤਾਂ ਪਲੇਸ, ਦੂਜੇ ਪਾਸੇ ਕੀ ਅਸੀਂ ਪੀਓਪੀ ਦੀ ਥਾਂ ਤੇ ਮਿੱਟੀ ਦੇ ganesh ji ਨਹੀਂ ਬਣਾ ਸਕਦੇ? ਇੱਕ ਤਾਂ ਸਾਡੇ ਜਿਹੜੇ ਵਰਕਰਸ ਨੇ, ਜਿਨ੍ਹਾਂ ਨੂੰ ਕੰਮ ਆਂਦਾ, ਉਹਨਾਂ ਨੂੰ ਵੀ ਜਿਹੜਾ ਕੰਮ ਮਿਲੇਗਾ, ਜਿਨ੍ਹਾਂ ਦਾ ਮਿੱਟੀ ਦਾ ਕੰਮ ਹੈ ਉਹਨਾਂ ਨੂੰ ਵੀ ਕੰਮ ਮਿਲੇਗਾ। ਤੇ ਆਹ ਦੇਖ ਸਕਦੇ ਹੋ ਇੱਥੇ ਮੈਂ ਜਿੱਥੇ ਜਿੱਥੇ ਦੇਖ ਰਿਹਾ ਉੱਥੇ ਉੱਥੇ ਮੈਨੂੰ ਖੰਡਿਤ ਹੋਈਆਂ ਮੂਰਤੀਆਂ ਨਜ਼ਰ ਆ ਰਹੀਆਂ। ਇੱਥੇ ਕਰ ਰਹੇ ਹਾਂ ਵਿਸਰਜਨ ਜਿੱਥੇ ਪਾਣੀ ਹੀ ਨਹੀਂ ਹੈ। ਇਹ ਕੋਈ ਪਾਣੀ ਹੈ? ਦੇਖ ਸਕਦੇ ਹੋ ਕਿੱਥੇ ਪਾਣੀ ਹੈ? ਪਰ ਕਮੈਂਟ ਦੇ ਵਿੱਚ ਜ਼ਰੂਰ ਅੱਜ ਦੱਸੀ ਚੱਲੋ ਕਿ ਤੁਹਾਨੂੰ ਇਹ ਲੱਗਦਾ ਹੈ ਵੀ ਇਹ ਸਹੀ ਹੈ ਵੀ ਇੱਥੇ ਹਰ ਕਮਿਊਨਿਟੀ ਦਾ ਬੰਦਾ ਆ ਕੇ ਕਿਤੇ ਨਾ ਕਿਤੇ ਪਾਣੀ ਨੂੰ ਪੋਲੂਟ ਕਰ ਹੀ ਰਿਹਾ, ਸਿਰਫ ਇੱਕ ਧਰਮ ਨਹੀਂ ਕਰ ਰਿਹਾ, ਹਰ ਬੰਦਾ ਮੈਂ ਦੇਖ ਲਿਆ ਇੰਨੀ ਦੇਰ ਦੇ ਵਿੱਚ ਹਰ ਧਰਮ ਤੋਂ ਆ ਰਿਹਾ। ਅਸੀਂ ਪਾਣੀ ਨੂੰ ਰੱਬ ਮੰਨਦੇ ਆ ਤਾਂ ਪਾਣੀ ਨੂੰ ਉਸ ਤਰੀਕੇ ਨਾਲ ਰੱਬ ਦਾ ਦਰਜਾ ਦਈਏ ਵੀ ਤਾਂ ਸਹੀ। ਆ ਤਸਵੀਰ ਦੇਖ ਕੇ ਮਨ ਤੁਹਾਡਾ ਵੀ ਦੁਖਿਆ ਹੋਊ।
ਵੱਡੀਆਂ ਮੂਰਤੀਆਂ ਹੈ, ਉਹਨਾਂ ਨੂੰ ਕ੍ਰੇਨ ਦੇ ਨਾਲ ਕੀਤਾ ਜਾਂਦਾ ਤੇ ਜਦੋਂ ਕ੍ਰੇਨ ਨਾਲ ਕਰ ਰਹੇ ਹੁੰਦੇ ਆ ਤੇ ਵਿਸਰਜਨ ਤੋਂ ਪਹਿਲਾਂ ਹੀ ਉਹ ਖੰਡਿਤ ਹੋ ਜਾਂਦੀਆਂ, ਜਗ੍ਹਾ ਤੋਂ ਕਿਤੇ ਨਾ ਕਿਤੇ ਤੋਂ ਟੁੱਟ ਜਾਂਦੀਆਂ। ਆ ਰੀਲਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਵੀ ਆ ਰਹੀਆਂ, ਤੇ ਇਹ ਸਭ ਨੂੰ ਦੇਖਦੇ ਹੋਏ ਲੱਗਦਾ ਨਹੀਂ ਹੈ ਕਿ ਅਸੀਂ ਸਹੀ ਤਰੀਕੇ ਨਾਲ ਆਪਣੇ ਦੇਵਤਾਵਾਂ ਦਾ ਆਦਰ ਜਾਂ ਮਾਨ ਸਤਿਕਾਰ ਕਰ ਰਹੇ ਹਾਂ। ਇਹ ਸਿਰਫ ਅਸੀਂ ਇੱਕ ਤਰ੍ਹਾਂ ਭੇਡ ਚਾਲ ਬਣ ਗਈ ਲੱਗ ਰਹੀ ਹੈ ਸਾਨੂੰ ਕਿ ਪੰਡਿਤ ਦੀ ਗੱਲ, ਜੇ ਪੰਡਿਤ ਕੁਝ ਕਹਿ ਦਿੰਦਾ ਤੇ ਲੋਕਾਂ ਨੇ ਉਹ ਕਰਨਾ ਹੀ ਕਰਨਾ ਹੈ। ਜੇ ਪੰਡਿਤ ਜਾਂ ਜਿਹੜੇ ਵੀ ਮੰਨ ਲਓ ਰਿਲੀਜਨ ਦੇ ਨਾਲ ਜੁੜੇ ਹੋਏ ਨੇ, ਹੋਰ ਵੀ ਜਿੰਨੇ ਰਿਲੀਜਨ ਦੇ, ਉਹਨਾਂ ਨੂੰ ਅੱਗੇ ਆ ਕੇ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਤੁਸੀਂ ਜੇ ਕੋਈ ਕੰਮ ਕਰਨ ਜਾ ਰਹੇ ਹੋ, ਜੇ ਕੋਈ ਜਲ ਪ੍ਰਵਾਹ ਵੀ ਕਰਨਾ ਹੈ, ਤੁਸੀਂ ਸਿਰਫ ਇਕੋ ਫਰੈਂਡਲੀ ਹੋਵੇ ਤੇ ਉਸ ਚੀਜ਼ ਦੇ ਹਿਸਾਬ ਨਾਲ, ਤਾਂ ਕਿ ਸਾਡਾ ਵਾਤਾਵਰਣ ਆ ਸ਼ੁੱਧ ਰਹੇ।
ਦੇਵਤਾਵਾਂ ਦੀ ਇੰਨੀ ਪੂਜਾ ਕਰਦੇ ਹਾਂ, ਘਰ ਲਿਆ ਕੇ ਉਹਨਾਂ ਦਾ ਮਤਲਬ ਪੂਜਾ ਕਰਨ ਪੂਜਾ ਕਰ ਰਹੇ ਹਾਂ, ਤੇ ਉਸ ਤੋਂ ਬਾਅਦ ਜਿਸ ਹਾਲਾਤ ਦੇ ਵਿੱਚ ਉਹਨਾਂ ਦਾ ਵਿਸਰਜਨ ਕੀਤਾ ਜਾ ਰਿਹਾ ਹੈ, ਕੀ ਉਹ ਵਿਸਰਜਨ ਸਹੀ ਹੈ? ਕੀ ਉਹ ਤੁਸੀਂ ਉਹਨੂੰ ਵਿਸਰਜਨ ਕਰਕੇ ਤੁਹਾਨੂੰ ਆਪ ਖੁਸ਼ੀ ਮਿਲ ਰਹੀ ਹੈ? ਤੇ ਜਿਹੜੇ ਹਾਲਾਤ ਪੈਦਾ ਹੋ ਰਹੇ ਉਸ ਤੋਂ ਬਾਅਦ ਪਾਣੀਆਂ ਲਈ, ਉਹ ਠੀਕ ਨੇ? ਇਹ ਚੀਜ਼ਾਂ ਦੇ ਉੱਤੇ ਬੜੇ ਵੱਡੇ ਸਵਾਲ ਪੈਦਾ ਹੋ ਰਹੇ ਨੇ।
ਤਾਂ ਲੁਧਿਆਣੇ ਜਿੱਥੇ ਸਤਲੁਜ ਵਹਿੰਦਾ ਉੱਥੇ ਮੌਜੂਦ ਆ। ਤਸਵੀਰ ਕੁਛ ਨਹੀਂ ਬੋਲਾਂਗੇ ਅੱਜ, ਸਿਰਫ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਨੂੰ ਇਹ ਸਹੀ ਲੱਗ ਰਿਹਾ। ਕੈਮਰਾਮੈਨ ਸਾਥੀ ਨੂੰ ਕਵਾਂਗਾ ਤਸਵੀਰ ਦਿਖਾਈ ਜਾਵੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗਣਪਤੀ ਵਿਸਰਜਨ ਬੀਤੇ ਦਿਨਾਂ ਦੇ ਵਿੱਚ ਹੋਇਆ ਤੇ ਕਿਸ ਹਿਸਾਬ ਨਾਲ ਇੱਥੇ ਖੰਡਿਤ ਹੋਈਆਂ ਮੂਰਤੀਆਂ ਪਈਆਂ ਹੋਈਆਂ। ਸਭ ਤੋਂ ਵੱਡੀ ਗੱਲ ਹੈ ਵੈ ਵੀ ਸਤਲੁਜ ਦਰਿਆ ਦੇ ਵਿੱਚ ਇਸ ਸਮੇਂ ਪਾਣੀ ਨਹੀਂ ਹੈ, ਦੂਜੇ ਪਾਸੇ ਪੀਓਪੀ ਨਾਲ ਬਣੀਆਂ ਇਹ ਮੂਰਤੀਆਂ, ਜਿੱਥੇ ਇੱਕ ਪਾਸੇ ਜੇ ਮੈਂ ਕਵਾਂਗਾ ਇਹ ਪਾਣੀ ਨੂੰ ਵੀ ਪੋਲੂਟ ਕਰਨਗੀਆਂ, ਦੂਜੇ ਪਾਸੇ ਕੀ ਹੈ, ਬੇਅਦਬੀ ਨਹੀਂ ਹੈ। ਗਣਪਤੀ ਜੀ ਜੀ ਦੀ ਅਸੀਂ ਪੂਜਾ ਕਰਦੇ ਹਾਂ, ਕਿੰਨੇ ਦਿਨ ਗਣਪਤੀ ਜੀ ਨੂੰ ਅਸੀਂ ਆਪਣੇ ਘਰੇ ਰੱਖਦੇ ਹਾਂ, ਪਿਆਰ ਨਾਲ ਰੱਖਦੇ ਹਾਂ, ਸਤਿਕਾਰ ਨਾਲ ਰੱਖਦੇ ਹਾਂ। ਸਾਡੇ ਮਨ ਦੇ ਵਿੱਚ ਅੱਜ ਵੀ ਸਤਿਕਾਰ ਆ। ਜੇ ਆਪਾਂ ਗਣਪਤੀ ਜੀ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਕਿਹਾ ਜਾਂਦਾ ਵੀ ਗਣਪਤੀ ਜੀ ਦੀ ਪੂਜਾ ਹੁੰਦੀ ਆ, ਪਰ ਕਿਸ ਹਿਸਾਬ ਨਾਲ ਇਹ ਪੀਓਪੀ ਨਾਲ ਬਣੀਆਂ ਮੂਰਤੀਆਂ ਇੱਥੇ ਖੰਡਿਤ ਹੋ ਰਹੀਆਂ। ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਇੱਕ ਵਾਰੀ ਜ਼ਰੂਰ ਦਿਖਾ ਦਿੱਤੀ ਜਾਵੇ ਵੀ ਕਿਸ ਹਿਸਾਬ ਨਾਲ ਇਹ ਖੰਡਿਤ ਹੋਈਆਂ ਪਈਆਂ ਨੇ। ਤਾਂ ਇੱਥੇ ਹੋਰ ਵੀ ਸਿਰਫ ਆ ਨਹੀਂ ਮੂਰਤੀਆਂ ਪਈਆਂ ਹੋਣਗੀਆਂ, ਦੇਖ ਸਕਦੇ ਹੋ ਵੀ ਕਿੰਨੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਇੱਥੇ ਪਈਆਂ ਹੋਈਆਂ। ਮਨ ਤਾਂ ਸਾਡਾ ਵੀ ਕਰਦਾ ਵੀ ਤਸਵੀਰਾਂ ਨੂੰ ਅਸੀਂ ਚੱਕੀਏ ਤੇ ਕਿਸੇ ਸਿਕਿਉਰ ਥਾਂ ਤੇ ਰੱਖੀਏ ਜਾਂ ਆਪਣੇ ਨਾਲ ਲੈ ਜਾਈਏ ਵੀ ਇਸ ਦੀ ਕੋਈ ਬੇਅਦਬੀ ਨਾ ਹੋ ਸਕੇ। ਪਰ ਦੇਖ ਸਕਦੇ ਹੋ ਵੀ ਕਿੱਦਾਂ ਸ਼ਿਵ ਜੀ ਦੀ, ਪਾਰਵਤੀ ਜੀ ਦੀ ਇਹ ਤਸਵੀਰ ਹੈ ਕਿ ਇਹ ਅਸੀਂ ਬੇਅਦਬੀ ਨਹੀਂ ਕਰ ਰਹੇ। ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਕੋਈ ਧਰਮ ਨੂੰ ਸਪੈਸੀਫਿਕ ਧਰਮ ਦੇ ਵਾਸਤੇ ਆ। ਪਰ ਇੱਕ ਗੱਲ ਜ਼ਰੂਰ ਕਵਾਂਗਾ ਵੀ ਹਰ ਵੀ ਹਰ ਧਰਮ ਦੇ ਲੋਕ ਕਿਤੇ ਨਾ ਕਿਤੇ ਅਸੀਂ ਜਿਹੜੇ ਆ ਹਰ ਧਰਮ ਦੇ ਲੋਕ ਕਿਤੇ ਨਾ ਕਿਤੇ ਜਿਹੜਾ ਜਲ ਹੈ, ਜਿਸ ਨੂੰ ਅਸੀਂ ਰੱਬ ਵੀ ਕਹਿੰਦੇ ਹਾਂ, ਜਿਸ ਨੂੰ ਅਸੀਂ ਪੂਜਦੇ ਵੀ ਹਾਂ, ਕਿਤੇ ਉਹਨੂੰ ਤਾਂ ਨਹੀਂ ਅਸੀਂ ਪੂਜਣਾ ਛੱਡ ਦਿੱਤਾ, ਕਿਤੇ ਉਹਨੂੰ ਤਾਂ ਨਹੀਂ ਅਸੀਂ ਪੋਲੂਟ ਕਰ ਰਹੇ। ਅਸੀਂ ਉਹ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿੱਥੇ ਪਾਣੀ ਨੂੰ ਰੱਬ ਮੰਨਿਆ ਜਾਂਦਾ, ਤਾਂ ਜਿੱਥੇ ਰੱਬ ਮੰਨਿਆ ਜਾ ਰਿਹਾ ਉੱਥੇ ਪਾਣੀ ਪੋਲੂਟ ਹੁੰਦਾ। ਪਰ ਜਿਹੜੇ ਦੇਸ਼ਾਂ ਦੇ ਵਿੱਚ ਪਾਣੀ ਨੂੰ ਪਾਣੀ ਮੰਨਿਆ ਜਾ ਰਿਹਾ, ਜਲ ਨੂੰ ਜਲ ਮੰਨਿਆ ਜਾ ਰਿਹਾ, ਉੱਥੇ ਦੀ ਨਦੀਆਂ ਦੇਖੋ, ਉਹ ਨਦੀਆਂ ਬਿਲਕੁਲ ਵੀ ਪੋਲੂਟਡ ਨਹੀਂ ਨੇ। ਇੱਕ ਪਾਸੇ ਅਸੀਂ ਗੰਗਾ ਯਮੁਨਾ ਦੀ ਗੱਲ ਕਰਦੇ ਹਾਂ ਜੋ ਕਾਫੀ ਧਰਮ ਦੇ ਨਾਂ ਤੇ ਵੀ ਗੱਲ ਕਰਦੇ ਹਾਂ, ਕਾਫੀ ਦੇਵਤਿਆਂ ਨਾਲ ਵੀ ਅਸੀਂ ਕਹਿੰਦੇ ਹਾਂ ਵੀ ਇਤਿਹਾਸ ਗੰਗਣਾ ਤੇ ਯਮ ਗੰਗਾ ਤੇ ਯਮੁਨਾ ਦਾ ਜੁੜਿਆ ਹੋਇਆ, ਪਰ ਅੱਜ ਉਹ ਦੋਨੋਂ ਹੀ ਜਿਹੜੇ ਪਾਣੀ ਦੇ ਸੋਮੇ ਨੇ, ਦੋਨੋਂ ਹੀ ਜਿਹੜੇ ਦਰਿਆ ਨੇ, ਉਹ ਕਿਸ ਹਿਸਾਬ ਨਾਲ ਪੋਲੂਟਡ ਹੋ ਚੁੱਕੇ ਹੋਏ ਨੇ। ਤਾਂ ਤਸਵੀਰ ਤੁਹਾਨੂੰ ਦਿਖਾਉਣਾ ਚਾਹਾਂਗਾ। ਸੱਚੀ ਇਸ ਨੂੰ ਦੇਖ ਕੇ ਮੇਰਾ ਬਹੁਤ ਮਨ ਦੁੱਖ ਰਿਹਾ। ਆਹ ਤਾਂ ਤਸਵੀਰਾਂ ਹੈ ਹੀ ਹੈ, ਨਾਲ ਦੇਖ ਸਕਦੇ ਹੋ ਮਾਤਾ ਜੀ ਦੀਆਂ ਵੀ ਤਸਵੀਰਾਂ। ਦੇਖੋ, ਮਾਂ ਸ਼ੇਰਾਂ ਵਾਲੀ ਨੂੰ ਤਾਂ ਹਰ ਕੋਈ ਮੰਨਦਾ। ਪੰਜਾਬ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਸ਼ੇਰਾਂ ਵਾਲੀ ਮਾਤਾ ਨੂੰ ਮੈਨੂੰ ਲੱਗਦਾ ਵੀ ਜਦੋਂ ਇਹਨਾਂ ਦੇ ਜਗਰਾਤੇ ਹੁੰਦੇ ਆ ਤਾਂ ਹਰ ਧਰਮ ਦਾ ਵਿਅਕਤੀ ਪਹੁੰਚਦਾ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਉਹ ਹਿੰਦੂ ਹੋਵੇ ਜਾਂ ਕਿਸੇ ਹੋਰ ਧਰਮ ਤੋਂ ਹੋਵੇ। ਮੈਂ ਕਈ ਕਈ ਇਹੋ ਜਿਹੇ ਸਿੱਖਾਂ ਨੂੰ ਜਾਣਦਾ ਜਿਹੜੇ ਇਹਨਾਂ ਦੇ ਜਗਰਾਤੇ ਆਪ ਕਰਾਉਂਦੇ ਨੇ, ਪਰ ਆਹ ਤਸਵੀਰ ਕਿਸ ਹਿਸਾਬ ਨਾਲ ਇੱਥੇ ਪਈ ਹੋਈ ਆ, ਕੀ ਇਹ ਬੇਅਦਬੀ ਨਹੀਂ ਆ? ਕਮੈਂਟਾਂ ਦੇ ਵਿੱਚ ਤੁਸੀਂ ਦੱਸਦੇ ਰਹੋ, ਕਿਉਂਕਿ ਮੈਂ ਕੁਝ ਬੋਲੂੰਗਾ ਨਾ ਤਾਂ ਕਈ ਕਹਿਣਗੇ ਵੀ ਤੂੰ ਕਿਉਂ ਬੋਲਦਾ ਪਿਆ, ਪਰ ਅਸਲ ਦੇ ਵਿੱਚ ਕਹਿ ਰਿਹਾ ਅੱਜ ਮਨ ਮੇਰਾ ਦੁੱਖ ਰਿਹਾ ਇਹ ਤਸਵੀਰ ਦੇਖ ਕੇ, ਮੇਰਾ ਮੇਰੇ ਕੈਮਰਾਮੈਨ ਦਾ ਮਨ ਦੁੱਖ ਰਿਹਾ ਵੀ ਅਸਲ ਦੇ ਵਿੱਚ ਹੋ ਕੀ ਰਿਹਾ। ਜ਼ਰੂਰ ਇਹ ਤਸਵੀਰ ਨੂੰ ਵੀ ਮੈਂ ਸਾਈਡ ਤੇ ਕਰਾਂਗਾ। ਇਹ ਤਾਂ ਸਿਰਫ ਇੱਕ ਪਾਸੇ ਦੀ ਤਸਵੀਰ ਆ, ਅੱਗੇ ਜਾ ਕੇ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਹਾਂ। ਕੈਮਰਾ ਪਰਸਨ ਨੂੰ ਕਹਾਂਗਾ ਅਮਿਤ ਖੰਨਾ ਨੂੰ ਮੇਰੇ ਨਾਲ ਆਓ, ਤਸਵੀਰਾਂ ਦਿਖਾਓ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਇੱਥੇ ਸਿਰਫ ਮੂਰਤੀਆਂ ਨਹੀਂ, ਕਿੰਨੀਆਂ ਹੀ ਫੋਟੋਜ਼ ਨੇ ਜਿਨ੍ਹਾਂ ਦੀ ਬੇਅਦਬੀ ਹੋ ਰਹੀ ਆ। ਤਾਂ ਇਹ ਕੀ ਅਸੀਂ ਮਿੱਟੀ ਦਾ ਮਿੱਟੀ ਦੀ ਮੂਰਤੀ ਨਹੀਂ ਵਰਤ ਸਕਦੇ ਤੇ ਉਹਨੂੰ ਉੱਥੇ ਜਲ ਪ੍ਰਵਾਹ ਨਹੀਂ ਕਰ ਸਕਦੇ ਜਿੱਥੇ ਜਲ ਹੋਵੇ? ਮਿੱਟੀ ਦੀ, ਫਿਟਕਰੀ ਦੀ, ਹੋਰ ਵੀ ਬੜੇ ਇਸ ਦੇ ਇਲਾਵਾ ਅਸੀਂ ਜਿਹੜੇ ਮੈਂ ਕਹਾਂਗਾ ਵੀ ਪੀਓਪੀ ਦੀ ਜਗ੍ਹਾ ਅਸੀਂ ਵਰਤ ਸਕਦੇ ਹਾਂ ਵੀ ਕਿਸੇ ਤਰੀਕੇ ਨਾਲ ਕੋਈ ਬੇਅਦਬੀ ਉਹ ਨਾ ਹੋਵੇ। ਤਾਂ ਚਲੋ ਮੇਰੇ ਨਾਲ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਦਾ। ਤਾਂ ਹੁਣ ਤੁਹਾਨੂੰ ਇੱਥੋਂ ਦਿਖਾ ਦਿੰਦੇ ਆ ਇੱਕ ਵਾਰੀ ਵੀ ਜਿੱਥੇ ਸਤਲੁਜ ਵਹਿੰਦਾ, ਜਿੱਥੇ ਕਿਹਾ ਜਾਂਦਾ ਵੀ ਪਾਣੀ ਥੋੜਾ, ਪਾਣੀ ਕਿੰਨਾ ਕੁ ਪਹਿਲਾਂ ਤਾਂ ਉਹ ਦੇਖ ਲਓ, ਪਾਣੀ ਤਾਂ ਨਾ ਬਰਾਬਰ ਆ, ਪਰ ਆ ganesh ji ਦੀ ਇੱਕ ਹੋਰ ਵੱਡੀ ਮੂਰਤੀ, ਵੱਡੀ ਮੂਰਤੀ ਇੱਥੇ ਪਈ ਆ ਤੇ ਵੱਡੀ ਮੂਰਤੀ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਖੰਡਿਤ ਹੋਈ ਪਈ ਆ। ਆ ਮੂਰਤੀ ਦੇ ਉੱਤੇ ਹੀ ਚੱਪਲ ਜਿਹੜੀ ਆ ਉਹ ਪਈ ਹੋਈ ਆ। ਤੇ ਬੋਲਣ ਦਾ ਮਨ ਨਹੀਂ ਕਰ ਰਿਹਾ, ਸੱਚੀ ਕਹਿ ਰਿਹਾ ਵੀ ਇਸ ਹਿਸਾਬ ਨਾਲ ਲੱਗਦਾ ਸ਼ਬਦ ਨਹੀਂ ਹੈ ਇਸ ਸਮੇਂ ਵੀ ਹੋ ਕੀ ਰਿਹਾ ਅਸਲ ਦੇ ਵਿੱਚ। ਕਿਉਂ ਅਸੀਂ ਪੀਓਪੀ ਵਰਗੀਆਂ ਚੀਜ਼ਾਂ ਵਰਤ ਰਹੇ ਹਾਂ ਤੇ ਕਿਉਂ ਅਸੀਂ ਜੇ ਇੱਥੇ ਕਰ ਰਹੇ ਹਾਂ ਵਿਸਰਜਨ ਜਿੱਥੇ ਪਾਣੀ ਹੀ ਨਹੀਂ ਹੈ। ਇਹ ਕੋਈ ਪਾਣੀ ਹੈ? ਦੇਖ ਸਕਦੇ ਹੋ ਕਿੱਥੇ ਪਾਣੀ ਹੈ?
ਸਤਲੁਜ ਵਹਿੰਦਾ, ਪਰ ਇਸ ਸਮੇਂ ਤਾਂ ਪਾਣੀ ਹੈ ਨਹੀਂ। ਸਾਡੇ ਪੰਜਾਬ ਦੇ ਦਰਿਆਵਾਂ ਦੇ ਵਿੱਚ ਪਾਣੀ ਕਿੰਨਾ ਕੁ ਰਿਹਾ, ਉਹ ਵੀ ਆਪ ਸਭ ਨੂੰ ਪਤਾ ਵੀ ਜਦੋਂ ਹੜ੍ਹ ਆ ਜਾਂਦੇ ਉਦੋਂ ਤਾਂ ਪਾਣੀ ਉੱਪਰ ਉੱਪਰ ਆ ਜਾਂਦਾ। ਪਰ ਹੁਣ ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਦਿਖਾ ਦਿਓ ਵੀ ਕਿੰਨਾ ਕੁ ਪਾਣੀ ਹੈ ਤੇ ਇੱਥੇ ਅਸੀਂ ਗਣਪਤੀ ਜੀ ਨੂੰ ਵਿਸਰਜਨ ਕਰਨ ਆ ਰਹੇ ਹਾਂ। ਕੀ ਇਸ ਦੀ ਜਗ੍ਹਾ ਕੋਈ ਹੋਰ ਪਲੇਸ ਨਹੀਂ ਅਸੀਂ ਜਾ ਸਕਦੇ ਸੀ? ਪਲੇਸ ਤਾਂ ਪਲੇਸ, ਦੂਜੇ ਪਾਸੇ ਕੀ ਅਸੀਂ ਪੀਓਪੀ ਦੀ ਥਾਂ ਤੇ ਮਿੱਟੀ ਦੇ ganesh ji ਨਹੀਂ ਬਣਾ ਸਕਦੇ? ਇੱਕ ਤਾਂ ਸਾਡੇ ਜਿਹੜੇ ਵਰਕਰਸ ਨੇ, ਜਿਨ੍ਹਾਂ ਨੂੰ ਕੰਮ ਆਉਂਦਾ, ਉਹਨਾਂ ਨੂੰ ਵੀ ਜਿਹੜਾ ਕੰਮ ਮਿਲੇਗਾ, ਜਿਨ੍ਹਾਂ ਦਾ ਮਿੱਟੀ ਦਾ ਕੰਮ ਹੈ ਉਹਨਾਂ ਨੂੰ ਵੀ ਕੰਮ ਮਿਲੇਗਾ। ਤੇ ਆਹ ਦੇਖ ਸਕਦੇ ਹੋ, ਇੱਥੇ ਮੈਂ ਜਿੱਥੇ ਜਿੱਥੇ ਦੇਖ ਰਿਹਾ ਉੱਥੇ ਉੱਥੇ ਮੈਨੂੰ ਖੰਡਿਤ ਹੋਈਆਂ ਮੂਰਤੀਆਂ ਨਜ਼ਰ ਆ ਰਹੀਆਂ। ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਇਹਨਾਂ ਨੂੰ ਪੂਜਦੇ ਹਾਂ, ਤਾਂ ਹੀ ਮਨ ਦੁਖਦਾ। ਤੇ ਤੁਸੀਂ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਦੇ ਹੋ, ਤੁਸੀਂ ਪੂਜਦੇ ਹੋ ਇਹਨਾਂ ਨੂੰ, ਤੁਸੀਂ ਆਪਣੇ ਘਰਾਂ ਦੇ ਵਿੱਚ ਇੰਨੇ ਦਿਨ ਰੱਖਦੇ ਹੋ, ਤੁਹਾਡੇ ਬੱਚੇ ਵੀ ਆ ਕੇ ਇਹਨਾਂ ਨੂੰ ਮੱਥਾ ਟੇਕਦੇ ਆ, ਤੁਸੀਂ ਵੀ ਮੱਥਾ ਟੇਕਦੇ ਹੋ, ਤੁਹਾਡੇ ਰਿਸ਼ਤੇਦਾਰ ਵੀ ਆਉਂਦੇ ਆ, ਤੁਹਾਡੇ ਪੜੋਸੀ ਵੀ ਆਉਂਦੇ ਨੇ, ਪਰ ਤੁਸੀਂ ਉਹ ਮੱਥਾ ਟੇਕਣ ਤੋਂ ਬਾਅਦ, ਇੰਨਾ ਸਤਿਕਾਰ ਕਰਨ ਤੋਂ ਬਾਅਦ ਇਹਨਾਂ ਜਗ੍ਹਾਵਾਂ ਤੇ ਕਿੱਦਾਂ ਰੱਖ ਜਾਂਦੇ ਹੋ? ਸਵਾਲ ਤਾਂ ਸਭ ਤੋਂ ਵੱਡਾ ਹੈ ਵੈ, ਕਿਸ ਤਰੀਕੇ ਨਾਲ ਇੱਥੇ ਤੁਸੀਂ ਇਹਨਾਂ ਨੂੰ ਇੱਦਾਂ ਹੀ ਛੱਡ ਦਿੰਦੇ ਹੋ? ਜੇ ਇਹਨਾਂ ਨੂੰ ਤੁਸੀਂ ਆਪਣਾ ਰੱਬ ਮੰਨਦੇ ਹੋ, ਮੈਂ ਤਾਂ ਮੰਨਦਾ, ਮੈਂ ਇਹ ਗੱਲ ਕਹਿ ਰਿਹਾ ਵੀ ਅਸੀਂ ਤਾਂ ਮੰਨਦੇ ਹਾਂ, ਤੁਸੀਂ ਵੀ ਆਪਣਾ ਰੱਬ ਮੰਨਦੇ ਹੋ, ਤਾਂ ਕਿਉਂ ਇਹਨਾਂ ਨੂੰ ਇੱਦਾਂ ਛੱਡ ਜਾਂਦੇ ਹੋ? ਕੋਈ ਆਪਣੇ ਬੱਚਿਆਂ ਨੂੰ, ਕੋਈ ਕਿਸੇ ਨੂੰ ਇਸ ਤਰੀਕੇ ਨਾਲ ਛੱਡ ਸਕਦਾ? ਜੇ ਆਪਾਂ ਉਹਨਾਂ ਦਾ ਰੂਪ ਇਹਨਾਂ ਨੂੰ ਕਹਿੰਦੇ ਹਾਂ ਤਾਂ ਕਿਸ ਹਿਸਾਬ ਨਾਲ ਇਹਨਾਂ ਦੀ ਬੇਅਦਬੀ ਹੋ ਰਹੀ ਆ? ਕੀ ਆ ਆਹ ਦੇਖ ਸਕਦੇ ਹੋ ਤਸਵੀਰ ਵੀ ਇਹ ਹਾਲਾਤ ਕੀ ਆ। ਮਨ ਤਾਂ ਮੇਰਾ ਕਰਦਾ ਵੀ ਇਹਨਾਂ ਸਾਰਿਆਂ ਨੂੰ ਇਕੱਠਾ ਰੱਖ ਇਕੱਠਾ ਕਰ ਦੇਵਾਂ ਕਿਸੇ ਤਰੀਕੇ, ਇਹਨਾਂ ਦੀ ਬੇਅਦਬੀ ਨਾ ਹੋਵੇ, ਪਰ ਮੈਂ ਇਕੱਲਾ ਕੀ ਕਰ ਸਕਦਾ? ਤਾਂ ਮੈਂ ਵੀਡੀਓ ਬਣਾ ਰਿਹਾ, ਤਾਂ ਮੈਂ ਤੁਹਾਡੇ ਤੱਕ ਇਹ ਗੱਲ ਪਹੁੰਚਾ ਰਿਹਾ ਵੀ ਤੁਸੀਂ ਅਗਲੀ ਵਾਰੀ ਸੁਧਰ ਜਾਓ। ਹਰ ਕੋਈ ਕਹਿੰਦਾ, ਹਰ ਕੋਈ ਵੀਡੀਓ ਪਾਉਂਦਾ, ਪਰ ਉਹ ਵੀਡੀਓ ਵੀਡੀਓ ਤੱਕ ਕਿਉਂ ਰਹਿ ਜਾਂਦੀ ਹੈ? ਉਹ ਤੁਸੀਂ ਸੁਧਰਦੇ ਕਿਉਂ ਨਹੀਂ? ਉਹ ਤੁਹਾਡੇ ਤੱਕ ਗੱਲ ਕਿਉਂ ਨਹੀਂ ਪਹੁੰਚਦੀ? ਹਰ ਧਰਮ ਦੇ ਵਿੱਚ ਆ ਚੀਜ਼ਾਂ ਨੇ। ਮੈਂ ਸਿਰਫ ਇੱਕ ਧਰਮ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਸਾਰੇ ਧਰਮਾਂ ਨੂੰ ਗੱਲ ਕਹਿ ਰਿਹਾ ਵੀ ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ ਜਾਂ ਧਰਮ ਦੇ ਨਾਂ ਤੇ ਅਸੀਂ ਇਸ ਨੂੰ ਸਾਫ਼ ਤਾਂ ਰੱਖੀਏ। ਪਿੱਛੇ ਇੱਕ ਕਮਿਊਨਿਟੀ ਆ, ਪਿੱਛੇ ਮੈਂ ਹੁਣੇ ਇੱਥੇ ਦੇਖ ਰਿਹਾ ਵੀ ਇੱਥੇ ਹਰ ਕਮਿਊਨਿਟੀ ਦਾ ਬੰਦਾ ਆ ਕੇ ਕਿਤੇ ਨਾ ਕਿਤੇ ਪਾਣੀ ਨੂੰ ਪੋਲੂਟ ਕਰ ਹੀ ਰਿਹਾ। ਸਿਰਫ ਇੱਕ ਧਰਮ ਨਹੀਂ ਕਰ ਰਿਹਾ, ਹਰ ਬੰਦਾ ਮੈਂ ਦੇਖ ਲਿਆ ਇੰਨੀ ਦੇਰ ਦੇ ਵਿੱਚ ਹਰ ਧਰਮ ਤੋਂ ਆ ਰਿਹਾ। ਅਸੀਂ ਪਾਣੀ ਨੂੰ ਰੱਬ ਮੰਨਦੇ ਆ ਤਾਂ ਪਾਣੀ ਨੂੰ ਉਸ ਤਰੀਕੇ ਨਾਲ ਰੱਬ ਦਾ ਦਰਜਾ ਦਈਏ ਵੀ ਤਾਂ ਸਹੀ। ਆ ਤਸਵੀਰ ਦੇਖ ਕੇ ਮਨ ਤੁਹਾਡਾ ਵੀ ਦੁਖਿਆ ਹੋਊਗਾ। ਕੈਮਰਾ ਪਰਸਨ ਨੂੰ ਕਹਾਂਗਾ ਜ਼ੂਮ ਕਰਕੇ ਤਸਵੀਰ ਦਿਖਾ ਦਿਓ। ਕਮੈਂਟ ਦੇ ਵਿੱਚ ਆ ਜਾਓ, ਕਈ ਵਾਰੀ ਜ਼ਿਆਦਾ ਬੋਲਿਆ ਜਾਂਦਾ, ਪਰ ਕਮੈਂਟ ਦੇ ਵਿੱਚ ਜ਼ਰੂਰ ਅੱਜ ਦੱਸੀ ਚੱਲੋ ਕਿ ਤੁਹਾਨੂੰ ਇਹ ਲੱਗਦਾ ਹੈ ਵੀ ਇਹ ਸਹੀ ਆ। ਲੁਧਿਆਣੇ ਦੇ ਨੇੜੇ ਤੇੜੇ ਜੇ ਆਪਾਂ ਦੁਰਾਹੇ ਵਾਲੇ ਪੁਲ ਦੀ ਗੱਲ ਕਰਦੇ ਹਾਂ, ਦੁਰਾਹੇ ਵਾਲੇ ਨਹਿਰ ਦੀ ਗੱਲ ਕਰਦੇ ਹਾਂ, ਹੋਰ ਵੀ ਅੱਗੇ ਗੱਲ ਕਰਦੇ ਹਾਂ, ਤਾਂ ਹੋਰ ਪਾਸੇ ਪਾਣੀ ਬਹੁਤ ਹੈ। ਮਿੱਟੀ ਦੇ ਤੁਸੀਂ ਗਣਪਤੀ ਜੀ ਨੂੰ ਬਣਾਓ ਜਾਂ ਕਿਸੇ ਹੋਰ ਤੁਸੀਂ ਚੀਜ਼ ਨਾਲ ਬਣਾ ਸਕਦੇ ਹੋ, ਪਰ ਉਹਨਾਂ ਨੂੰ ਜਿਸ ਤਰੀਕੇ ਨਾਲ ਉਹ ਪਾਣੀ ਨਾਲ ਪੂਰੇ ਪਾਣੀ ਦੇ ਵਿੱਚ ਵਹਿ ਜਾਣ ਵੀ ਉਹਨਾਂ ਦੀ ਵੀ ਜਿਹੜੀ ਹੈ ਬੇਕਦਰੀ ਨਾ ਹੋਵੇ, ਉਹਨਾਂ ਦੀ ਵੀ ਬੇਅਦਬੀ ਨਾ ਹੋਵੇ। ਆਹ ਤਸਵੀਰ ਦੇਖ ਸਕਦੇ ਹੋ।
ਜ਼ਿਆਦਾ ਸ਼ਬਦ ਨਹੀਂ ਆ ਮੇਰੇ ਕੋਲ, ਬਸ ਇੱਥੇ ਹੀ ਮੈਂ ਅੰਤ ਕਰਨਾ ਚਾਹਾਂਗਾ। ਤਸਵੀਰਾਂ ਤੁਸੀਂ ਦੇਖ ਲਈਆਂ, ਮਨ ਤਾਂ ਬਹੁਤ ਦੁੱਖ ਰਿਹਾ, ਪਰ ਕਈ ਵਾਰੀ ਇਹ ਗੱਲ ਆ ਵੀ ਕੁਝ ਜ਼ਿਆਦਾ ਨਹੀਂ ਬੋਲਣਾ ਚਾਹੂੰਗਾ ਕਿਉਂਕਿ ਤੁਸੀਂ ਆਪ ਸਾਰੇ ਸਿਆਣੇ ਹੋ। ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਤੁਸੀਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਦੇਖਦੇ ਹੋਵੋਗੇ, ਜ਼ਰੂਰ ਗਣਪਤੀ ਵਿਸਰਜਨ ਹੋਇਆ। ਅਸੀਂ ਬਹੁਤ ਸਤਿਕਾਰ ਕਰਦੇ ਹਾਂ ਸਾਰੇ ਗੁਰੂਆਂ ਪੀਰਾਂ ਦਾ, ਸਾਰੇ ਦੇਵਤਿਆਂ ਦਾ, ਪਰ ਵਿਸਰਜਨ ਤੋਂ ਬਾਅਦ ਕੁਝ ਇਹੋ ਜਿਹੀਆਂ ਤਸਵੀਰਾਂ ਆਈਆਂ ਜਿਸ ਨੇ ਕਈਆਂ ਦੇ ਮਨ ਦੁਖਾਏ। ਤਾਂ ਮੇਰੇ ਨਾਲ ਇਸ ਸਮੇਂ ਕਪਿਲ ਅਰੋੜਾ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਅਸੀਂ ਲੁਧਿਆਣੇ ਦੇ ਵਸਨੀਕ ਆ, ਲੁਧਿਆਣੇ ਦੇ ਸਤਲੁਜ ਦੇ ਕਿੱਦਾਂ ਦੇ ਹਾਲਾਤ ਨੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤਾਂ ਦਿਲ ਤਾਂ ਜ਼ਰੂਰ ਸਾਡਾ ਸਾਰਿਆਂ ਦਾ ਇੱਕ ਵਾਰੀ ਦੁਖਿਆ ਕਿਉਂਕਿ ਅਸੀਂ ਸਾਰੇ ਬਹੁਤ ਸਤਿਕਾਰ ਕਰਦੇ ਹਾਂ, ਪਰ ਕਿਤੇ ਨਾ ਕਿਤੇ ਉਹ ਜਿਹੜੀਆਂ ਮੂਰਤੀਆਂ ਸਨ ਜਿਹੜੀਆਂ ਉਹ ਅਸੀਂ ਘਰਾਂ ਦੇ ਵਿੱਚ ਬੜੇ ਪਹਿਲਾਂ ਉਸ ਨੂੰ ਸ਼ਰਧਾ ਦੇ ਨਾਲ ਰੱਖਿਆ, ਪਰ ਹੁਣ ਉਸ ਦੇ ਕਿਸ ਤਰੀਕੇ ਦੇ ਹਾਲਾਤ ਆ। ਤੇ ਦੂਜੇ ਪਾਸੇ ਜੇ ਆਪਾਂ ਪਾਣੀ ਦੀ ਗੱਲ ਕਰਦੇ ਹਾਂ ਤਾਂ ਪਾਣੀ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਪਾਣੀ ਕਿਸ ਤਰੀਕੇ ਨਾਲ ਪਲੂਟ ਹੋਇਆ। ਤਾਂ ਜ਼ਿਆਦਾ ਸਮਾਂ ਨਹੀਂ ਲੈਂਦਾ, ਸਿੱਧੀ ਗੱਲਬਾਤ ਕਰਦਾ। ਤਾਂ ਮੇਰੇ ਨਾਲ ਇਸ ਸਮੇਂ ਕਪਿਲ ਅਰੋੜਾ ਮੌਜੂਦ ਹੈ। ਜੇ ਗੱਲ ਕਰਦੇ ਹਾਂ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਪਾਣੀਆਂ ਦੇ ਮੁੱਦੇ ਦੀ ਜਾਂ ਕਾਲੇ ਪਾਣੀ ਮੋਰਚੇ ਦੀ, ਤਾਂ ਇੱਕ ਵੱਡਾ ਹਿੱਸਾ ਰਹੇ ਨੇ। ਤਾਂ ਕੱਲ੍ਹ ਤਸਵੀਰਾਂ ਤੁਸੀਂ ਵੀ ਦੇਖ ਲਈਆਂ ਹੋਣਗੀਆਂ।
ਜੀ ਜੀ ਬਿਲਕੁਲ।
ਤਸਵੀਰ ਦੇਖੀ ਤਾਂ ਮਨ 'ਚ ਸਭ ਤੋਂ ਪਹਿਲੀ ਕਿਹੜੀ ਚੀਜ਼?
ਸਰ, ਸਭ ਤੋਂ ਪਹਿਲੇ ਤਾਂ ਇਹੀ ਚੀਜ਼ ਆਉਂਦੀ ਹੈ ਕਿ ਜਿਹੜੇ ਆਈਡਲ, ਜਿਹੜੇ ਆਪਾਂ ਦੇਵਤਾਵਾਂ ਦੀ ਇੰਨੀ ਪੂਜਾ ਕਰਦੇ ਹਾਂ, ਘਰ ਲਿਆ ਕੇ ਉਹਨਾਂ ਦਾ ਮਤਲਬ ਪੂਜਾ ਕਰਨ ਪੂਜਾ ਕਰ ਰਹੇ ਹਾਂ, ਅਤੇ ਉਸ ਤੋਂ ਬਾਅਦ ਜਿਸ ਹਾਲਾਤ ਦੇ ਵਿੱਚ ਉਹਨਾਂ ਦਾ ਵਿਸਰਜਨ ਕੀਤਾ ਜਾ ਰਿਹਾ ਹੈ, ਕੀ ਉਹ ਵਿਸਰਜਨ ਸਹੀ ਹੈ? ਕੀ ਉਹ ਤੁਸੀਂ ਉਹਨੂੰ ਵਿਸਰਜਨ ਕਰਕੇ ਤੁਹਾਨੂੰ ਆਪ ਖੁਸ਼ੀ ਮਿਲ ਰਹੀ ਹੈ? ਅਤੇ ਜਿਹੜੇ ਹਾਲਾਤ ਪੈਦਾ ਹੋ ਰਹੇ ਉਸ ਤੋਂ ਬਾਅਦ ਪਾਣੀਆਂ ਲਈ, ਉਹ ਠੀਕ ਨੇ? ਇਹ ਚੀਜ਼ਾਂ ਦੇ ਉੱਤੇ ਬੜੇ ਵੱਡੇ ਸਵਾਲ ਪੈਦਾ ਹੋ ਰਹੇ ਨੇ ਅਤੇ ਇਹਦੇ ਬਾਰੇ ਕੁਝ ਸੋਚਣਾ ਹੀ ਪਏਗਾ ਸਾਨੂੰ। ਅਤੇ ਬਾਕੀ ਰਹੀ ਗੱਲ, ਤੁਸੀਂ ਦੇਖੋ ਕਿ ਜਦੋਂ ਵਿਸਰਜਨ ਹੋਣ ਲੱਗਦਾ, ਚਾਹੇ ਉਹ ਵੱਡੇ ਜੇ ਵੱਡੇ ਆਈਡਲ ਨੇ, ਵੱਡੀਆਂ ਮੂਰਤੀਆਂ, ਉਹਨਾਂ ਨੂੰ ਕਰੇਨ ਦੇ ਨਾਲ ਕੀਤਾ ਜਾਂਦਾ, ਅਤੇ ਜਦੋਂ ਕਰੇਨ ਨਾਲ ਕਰ ਰਹੇ ਹੁੰਦੇ ਆ ਤਾਂ ਵਿਸਰਜਨ ਤੋਂ ਪਹਿਲਾਂ ਹੀ ਉਹ ਖੰਡਿਤ ਹੋ ਜਾਂਦੀਆਂ, ਜਗ੍ਹਾ ਤੋਂ ਕਿਤੇ ਨਾ ਕਿਤੇ ਤੋਂ ਟੁੱਟ ਜਾਂਦੀਆਂ। ਹਾਂ, ਰੀਲਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਇੰਸਟਾਗ੍ਰਾਮ 'ਤੇ ਜਾਂ ਸੋਸ਼ਲ ਮੀਡੀਆ 'ਤੇ ਜਿਹੜੀਆਂ ਵੀ ਆ ਰਹੀਆਂ, ਅਤੇ ਇਹ ਸਭ ਨੂੰ ਦੇਖਦੇ ਹੋਏ ਲੱਗਦਾ ਨਹੀਂ ਹੈ ਕਿ ਅਸੀਂ ਸਹੀ ਤਰੀਕੇ ਨਾਲ ਆਪਣੇ ਦੇਵਤਾਵਾਂ ਦਾ ਆਦਰ ਜਾਂ ਮਾਨ ਸਤਿਕਾਰ ਕਰ ਰਹੇ ਹਾਂ। ਇਹ ਸਿਰਫ ਅਸੀਂ ਇੱਕ ਤਰ੍ਹਾਂ ਭੇਡ ਚਾਲ ਬਣ ਗਈ ਲੱਗ ਰਹੀ ਹੈ ਸਾਨੂੰ ਕਿ ਅਸੀਂ ਵੀ ਕਰਨਾ, ਚਾਹੇ ਉਹ ਵਿਸਰਜਨ ਸਹੀ ਤਰੀਕੇ ਨਾਲ ਹੋ ਰਿਹਾ ਕਿ ਨਹੀਂ ਹੋ ਰਿਹਾ, ਉਹਦੇ ਬਾਰੇ ਅਸੀਂ ਨਹੀਂ ਸੋਚ ਰਹੇ।
ਤੁਹਾਨੂੰ ਕੀ ਲੱਗਦਾ ਵੀ ਕਈ ਵਾਰੀ ਅਕਸਰ ਅਸੀਂ ਗੱਲ ਕਹਿੰਦੇ ਆ, ਪਿੱਛੇ ਸਲਮਾਨ ਖਾਨ ਦੀ ਵੀ ਇੱਕ ਵੀਡੀਓ ਬੜੀ ਵਾਇਰਲ ਹੋਈ ਜਿਸ ਦੇ ਵਿੱਚ ਉਹ ਕਹਿ ਰਿਹਾ ਸੀਗਾ ਵੀ ਤੁਸੀਂ ਪੀਓਪੀ ਨਾ ਵਰਤੋ, ਤੁਸੀਂ ਮਿੱਟੀ ਨਾਲ ਮਿੱਟੀ ਵਰਤੋ, ਮਿੱਟੀ ਨਾਲ ਜਿਹੜਾ ਵਿਸਰਜਨ ਆ ਉਹ ਸਹੀ ਤਰੀਕੇ ਨਾਲ ਹੋ ਜਾਏਗਾ, ਪਾਣੀ ਵੀ ਨਹੀਂ ਪੋਲੂਟ ਹੋਏਗਾ। ਤੁਹਾਨੂੰ ਲੱਗਦਾ ਨਹੀਂ ਜੇ ਆਪਾਂ ਮਿੱਟੀ ਦੇ ਨਾਲ ਜਾਂ ਕੋਈ ਹੋਰ ਚੀਜ਼ ਵੀ ਵਰਤ ਕੇ ਇਹ ਪਾਣੀ ਨੂੰ ਸਹੀ ਵੀ ਰੱਖ ਸਕਦੇ ਹਾਂ?
ਬਿਲਕੁਲ ਜੀ, ਮੇਰੇ ਹਿਸਾਬ ਨਾਲ ਤਾਂ ਜਿਹੜਾ ਪੀਓਪੀ ਨਾਲ ਜਿੰਨੇ ਵੀ ਆਈਡਲਸ ਬਣ ਰਹੇ ਆ ਉਹ ਤਾਂ ਬੰਦ ਹੋ ਜਾਣੇ ਚਾਹੀਦੇ ਆ। ਈਵਨ ਕਿ ਪ੍ਰਸ਼ਾਸਨ ਨੂੰ ਵੀ ਇਹਦੇ ਬਾਰੇ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਹੈ। ਸਭ ਤੋਂ ਵਧੀਆ ਜਿਹੜੇ ਹੈਗੇ ਆ ਉਹ ਮਿੱਟੀ ਦੇ ਆ।
ਮਿੱਟੀ ਦੇ ਵਿੱਚ ਵੀ ਜਿਹੜੇ ਪੇਂਟ ਹੋਣ ਦਾ ਉਹ ਵੀ ਐਡ- ਅ, ਜਿਹੜੇ ਹੈ ਐਡੀਬਲ ਕਲਰਸ ਜਿਹੜੇ ਯੂਜ਼ ਕੀਤੇ ਜਾ ਸਕਦੇ ਆ, ਤੇ ਤਾਂ ਕਿ ਜਿਹੜਾ ਮੰਨ ਲਓ ਵਿਸਰਜਨ ਵੀ ਕਰਨ ਜਾ ਰਹੇ ਆ ਤੇ ਉਹਦੇ ਵਿੱਚ ਪਹਿਲੀ ਗੱਲ ਤਾਂ ਮਿੱਟੀ ਦੇ ਹੋਣ ਕਰਕੇ ਹਫਤੇ ਦਸ ਦੇ ਵਿੱਚ ਹੀ ਵਿੱਚ ਵਿੱਚ ਹੀ ਉਹ ਆਪਣੇ ਆਪ ਹੀ ਉਸ ਵਾ- ਅ, ਪਾਣੀ ਦੇ ਵਿੱਚ ਹੀ ਘੁਲ ਜਾਣਗੇ। ਇਸ ਤੋਂ ਇਲਾਵਾ ਇੱਕ ਵੱਡੀ ਚੀਜ਼ ਜਿਹੜੀ ਨਜ਼ਰ ਆਉਂਦੀ ਹੈ ਕਿ ਅੱਜ ਕੱਲ੍ਹ ਨਾ ਸ਼ਾਇਦ ਕੰਪੀਟੀਸ਼ਨ ਦਾ ਜ਼ਮਾਨਾ ਚੱਲ ਗਿਆ ਕਿ ਜੀ ਇੱਕ ਸੰਸਥਾ ਵਾਲਿਆਂ ਨੇ, ਕਿਸੇ ਸੰਸਥਾ ਨੇ ਆਈਡਲ ਦਾ ਸਾਈਜ਼ ਵੱਡਾ ਕਰ ਲਿਆ, ਦੂਜੀ ਵਾਰੀ ਦੂਜੀ ਸੰਸਥਾ ਕਹਿਣ ਲੱਗ ਜਾਂਦੀ ਹੈ ਕਿ ਅਸੀਂ ਉਸ ਤੋਂ ਵੀ ਵੱਡਾ ਕਰੀਏ। ਇਹ ਚੀਜ਼ਾਂ ਵੱਲ ਜਾਣ ਦੀ ਬਜਾਏ ਨਾ ਸਾਨੂੰ ਜਿਹੜੇ ਕਿ ਸਾਡੇ ਪਾਣੀ ਲਈ ਵਧੀਆ ਨੇ ਚੀਜ਼ਾਂ, ਚਾਹੇ ਉਹ ਮਿੱਟੀ ਹੋ ਗਈ, ਚਾਹੇ ਆਟਾ ਹੋ ਗਿਆ, ਤੇ ਇਸ ਤੋਂ ਸਭ ਤੋਂ ਵੱਡੀ ਵੱਡੀ ਜਿਹੜੀ ਅਸੀਂ ਵਧੀਆ ਚੀਜ਼ ਮੰਨਦੇ ਹੋ ਕਿ ਫਿਟਕਰੀ, ਕਿ ਜੇ ਆਈਡਲ ਬਣਾਉਣਾ ਜ਼ਰੂਰੀ ਨਹੀਂ ਤੁਸੀਂ ਕੋਈ ਵੱਡੇ ਸਾਈਜ਼ ਦਾ ਬਣਾਉਣਾ ਹੈ, ਕੋਈ ਚੀਜ਼ਾਂ ਨੂੰ ਇਕੋ ਫਰੈਂਡਲੀ ਜਿਹੜੀਆਂ ਚੀਜ਼ਾਂ ਹੈਗੀਆਂ ਸਾਡੀਆਂ ਉਹਦੇ ਨਾਲ ਮਿਲ ਉਹਨਾਂ ਚੀਜ਼ਾਂ ਨਾਲ ਮਿਲਾ ਕੇ ਇੱਕ ਆਈਡਲ ਬਣੇ, ਤੇ ਜਿਹੜਾ ਕਿ ਜਦੋਂ ਅਸੀਂ ਪਾਣੀ ਵਿੱਚ ਆਪਾਂ ਵਿਸਰਜਨ ਵੀ ਕਰੀਏ ਤੇ ਉਹ ਐਕੁਐਟਿਕ ਲਾਈਫ ਲਈ, ਵਾਤਾਵਰਨ ਲਈ ਵਧੀਆ ਰਵੇ। ਤੇ ਜਿੱਦਾਂ ਫਿਲਮ ਸਟਾਰ ਨੇ ਕਿਹਾ, ਤੁਸੀਂ ਕਹਿ ਰਹੇ ਹੋ ਕਿ ਇਹ ਮਿੱਟੀ ਦੇ ਹੋਣੇ ਚਾਹੀਦੇ ਆ, ਤੇ ਮੈਂ ਵੀ ਉਹਦੇ ਬਿਲਕੁਲ ਹੱਕ 'ਚ ਹਾਂ ਕਿ ਜੇ ਤੁਸੀਂ ਵਿਸਰਜਨ ਜੇ ਕਰਨਾ ਜਾਂ ਤੁਸੀਂ ਗਣਪਤੀ ਜੀ ਨੂੰ ਆਪਣੇ ਘਰ ਲੈ ਕੇ ਆਉਣਾ ਹੈ, ਉਹਨਾਂ ਦਾ ਪੂਜਾ ਕਰਨੀ ਹੈ, ਉਹ ਜਿਹੜੇ ਗਣਪਤੀ ਜੀ ਆ ਗਣਪਤੀ ਜੀ ਆਉਣ, ਜ਼ਰੂਰੀ ਨਹੀਂ ਕਿ ਬਹੁਤ ਵੱਡੇ ਸਾਈਜ਼ ਦੇ ਹੋਣ, ਛੋਟੇ ਸਾਈਜ਼ ਦੇ, ਈਵਨ ਚਾਕਲੇਟ ਦੇ ਵੀ ਹੋ ਸਕਦੇ ਆ, ਜਿਹੜੇ ਕਿ ਆਰਾਮ ਨਾਲ ਪਾਣੀ ਵਿੱਚ ਵੀ ਘੁਲ ਜਾਣਗੇ। ਇਹਨਾਂ ਚੀਜ਼ਾਂ ਨਾਲ ਲੈ ਕੇ ਤੁਸੀਂ ਕੰਮ ਅ, ਜਿਹੜਾ ਆਪਣੀ ਸ਼ਰਧਾ ਨਾਲ ਇਹ ਕੰਮ ਕਰ ਸਕਦੇ ਹੋ।
ਤਾਂ ਚਾਕਲੇਟ ਦੀ ਗੱਲ ਕਹੀ, ਅਸੀਂ ਵੀ ਉਹ ਵੀ ਦੇਖਦੇ ਹਾਂ ਵੀ ਲੋਕੀ ਚਾਕਲੇਟ ਦੇ ਬਣਾ ਕੇ ਬਾਅਦ ਚ ਉਹਨੂੰ ਦੁੱਧ ਚ ਪਾ ਪਾ ਕੇ ਉਹ ਸੇਵਾ ਹੀ ਕਰਦੇ ਆ, ਫਿਰ ਉਹ ਉਹ ਵੀ ਇੱਕ ਵਧੀਆ ਮੈਂ ਕਹਾਂਗਾ ਐਗਜ਼ਾਮਪਲ ਆ।
ਬਿਲਕੁਲ ਜੀ, ਇਹ ਤਾਂ ਦੇਖੋ ਹਰੇਕ ਦੀ ਆਪਣੀ ਸ਼ਰਧਾ ਹੈ। ਕਿਸੇ ਨੇ ਜੇ ਪਾਣੀ 'ਚ ਵਿਸਰਜਨ ਕਰਨਾ ਹੈ, ਵਿਸਰਜਨ ਕਰ ਸਕਦਾ ਹੈ, ਜਾਂ ਜਿਹਨੇ ਦੁੱਧ 'ਚ ਘੋਲ ਕੇ ਲੋਕਾਂ ਨੂੰ ਉਹਦਾ ਪ੍ਰਸ਼ਾਦ ਦੇਣਾ ਹੈ, ਪ੍ਰਸ਼ਾਦ ਵੀ ਦਿੱਤਾ ਜਾ ਸਕਦਾ ਹੈ। ਪਰ ਇਹ ਐਟਲੀਸਟ ਜੇ ਤੁਸੀਂ ਪਾਣੀ ਵਿੱਚ ਵਿਸਰਜਨ ਕਰ ਰਹੇ ਹੋ ਤਾਂ ਇਕੋ ਫਰੈਂਡਲੀ ਮਟੀਰੀਅਲ ਦੇ ਬਣੇ ਹੋਣੇ ਚਾਹੀਦੇ ਆ, ਤਾਂ ਕਿ ਵਾਤਾਵਰਨ ਦਾ ਨੁਕਸਾਨ ਨਾ ਹੋਏ। ਫਿਰ ਵੱਡੀ ਗੱਲ ਇਹ ਹੈ ਕਿ ਜਦੋਂ ਤੁਸੀਂ ਵਿਸਰਜਨ ਕਰਦੇ ਹੋ, ਤੁਸੀਂ ਸਤਲੁਜ ਦੇ ਕੰਢਿਆਂ 'ਤੇ ਦੇਖਦੇ ਹੋ ਕਿ ਜਾਂ ਨਹਿਰਾਂ ਦੇ ਵਿੱਚ ਦੇਖਦੇ ਹੋ ਕਿ ਪਾਣੀ ਜਦੋਂ ਘਟਦਾ ਹੈ ਤੇ ਇਹੀ ਮੂਰਤੀਆਂ ਜਿਹੜੀਆਂ ਨੇ ਉਹਦੇ ਨਜ਼ਰ ਆ ਰਹੀਆਂ, ਢੇਰ ਦੇ ਢੇਰ ਮੂਰਤੀਆਂ ਦੇ ਹੁੰਦੇ ਜਿਹੜੇ ਕਿ ਕਰੇਨਾਂ ਦੇ ਨਾਲ ਇਕੱਠੇ ਕੀਤੇ ਜਾਂਦੇ ਆ। ਕੀ ਸਾਡੀ ਸ਼ਰਧਾ ਵਿਸਰਜਨ ਕਰਨ ਤੋਂ ਬਾਅਦ ਖਤਮ ਹੋ ਜਾਂਦੀ ਇਹਨਾਂ ਆਈਡਲ ਲਈ? ਇਹ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਸਹੀ ਤਰੀਕੇ ਨਾਲ ਆਪਣਾ ਦਿਮਾਗ ਲਗਾ ਕੇ, ਖਾਸ ਕਰਕੇ ਜਿਹੜੀ ਸੰਸਥਾਵਾਂ ਨੇ ਤੇ ਖਾਸ ਕਰਕੇ ਜਿਹੜੇ ਸਾਡੇ ਜਿੰਨੇ ਵੀ ਪੰਡਿਤ ਨੇ ਇਹਨਾਂ ਨੂੰ, ਕਿਉਂਕਿ ਪੰਡਿਤ ਦੀ ਗੱਲ ਲੋਕੀ ਬੜੀ ਜਲਦੀ ਮੰਨਦੇ ਆ। ਸਾਡੇ ਹਿੰਦੂ ਸਮਾਜ ਦੇ ਵਿੱਚ ਮੈਂ ਮੰਨਦਾ ਕਿ ਪੰਡਿਤ ਦੀ ਗੱਲ, ਜੇ ਪੰਡਿਤ ਕੁਝ ਕਹਿ ਦਿੰਦਾ ਤਾਂ ਲੋਕਾਂ ਨੇ ਉਹ ਕਰਨਾ ਹੀ ਕਰਨਾ। ਜੇ ਪੰਡਿਤ ਜਾਂ ਜਿਹੜੇ ਵੀ ਮੰਨ ਲਓ ਰਿਲੀਜਨ ਦੇ ਨਾਲ ਜੁੜੇ ਹੋਏ ਨੇ, ਹੋਰ ਵੀ ਜਿੰਨੇ ਰਿਲੀਜਨ ਦੇ, ਉਹਨਾਂ ਨੂੰ ਅੱਗੇ ਆ ਕੇ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਤੁਸੀਂ ਜੇ ਕੋਈ ਕੰਮ ਕਰਨ ਜਾ ਰਹੇ ਹੋ, ਜੇ ਕੋਈ ਜਲ ਪ੍ਰਵਾਹ ਵੀ ਕਰਨਾ ਹੈ, ਤੁਸੀਂ ਸਿਰਫ ਇਕੋ ਫਰੈਂਡਲੀ ਹੋਵੇ ਤੇ ਉਸ ਚੀਜ਼ ਦੇ ਹਿਸਾਬ ਨਾਲ, ਤਾਂ ਕਿ ਸਾਡਾ ਵਾਤਾਵਰਨ ਆ ਸ਼ੁੱਧ ਰਵੇ।
ਮੈਂ ਇੱਕ ਨਾ ਵੀਡੀਓ ਦੇਖ ਰਿਹਾ ਸੀ, ਮਨ ਬੜਾ ਦੁਖਿਆ ਦੇਖ ਕੇ, ਕਿਉਂਕਿ ਮੈਂ ਪਹਿਲਾਂ ਕਿਹਾ ਅਸੀਂ ਵੀ ਬਹੁਤ ਸਤਿਕਾਰ ਕਰਦੇ ਹਾਂ, ਹਰ ਦੇਵੀ ਦੇਵਤੇ ਦਾ ਸਤਿਕਾਰ ਕਰਦੇ ਹਾਂ। ਗਣਪਤੀ ਜੀ ਜਿਨ੍ਹਾਂ ਨੂੰ ਘਰੇ ਰੱਖਿਆ ਹੋਇਆ, ਇੱਕ ਵੀਡੀਓ ਵਾਇਰਲ ਹੋਈ, ਉਹਨੂੰ ਨਾਲੇ ਦੇ ਵਿੱਚ ਜਲ ਪ੍ਰਵਾਹ ਇੱਕ ਬੰਦਾ ਕਰ ਰਿਹਾ। ਮਨ ਬੜਾ ਦੁਖਿਆ ਵੀ ਇਹੋ ਜਿਹੀਆਂ ਚੀਜ਼ਾਂ ਜਦੋਂ ਤੁਸੀਂ ਵੀ ਦੇਖਦੇ ਹੋਵੋਗੇ, ਕਿਉਂਕਿ ਸਾਡਾ ਮਨ ਇੰਨਾ ਦੁਖਦਾ, ਤੁਸੀਂ ਵੀ ਦੇਖਦੇ ਹੋਵੋਗੇ, ਐ ਨਹੀਂ ਲੱਗਦਾ ਵੀ ਕਈ ਵਾਰੀ ਲੋਕ ਇਸ ਤਰੀਕੇ ਨਾਲ ਬੇਅਦਬੀ ਵੀ ਕਰ ਜਾਂਦੇ?
ਦੇਖੋ ਜੀ, ਜਿਹੜਾ ਬੰਦਾ ਜਾਣਦੇ ਹੋਏ ਵੀ ਕਿ ਇਹ ਜਿਹੜਾ ਹੈਗਾ ਨਾਲਾ ਹੈ, ਜਿਹੜਾ ਕਿ ਬਿਲਕੁਲ ਤੁਸੀਂ ਉਹਨੂੰ ਦਰਿਆ ਨਾ ਕਹਿ ਕੇ ਗੰਦਾ ਪਾਣੀ ਹੈ, ਜੇ ਉਹਦੇ ਵਿੱਚ ਉਹ ਵਿਸਰਜਨ ਕਰ ਰਿਹਾ, ਮੈਂ ਤਾਂ ਇਹ ਕਹੂੰਗਾ ਕਿ ਉਹ ਸਿਰਫ ਗਣਪਤੀ ਜੀ ਨੂੰ ਰੱਖ ਕੇ ਉਹਨਾਂ ਦੀ ਪੂਜਾ ਕਰਨ ਦਾ ਵੀ ਦਿਖਾਵਾ ਹੋ ਰਿਹਾ। ਫਿਰ ਐਟਲੀਸਟ ਤੁਸੀਂ ਜੇ ਵਿਸਰਜਨ ਕਰਨਾ ਹੈ ਤੇ ਤੁਸੀਂ ਸਾਫ਼ ਪਾਣੀ ਦਰਿਆ ਜਾਂ ਨਦੀ ਦੇ ਜਿਹੜਾ ਵੀ ਹੈ, ਨਦੀ ਜਾਂ ਤੁਸੀਂ ਨਹਿਰ ਦੇ ਵਿੱਚ ਕਰ ਰਹੇ ਹੋ, ਉਹ ਤੁਸੀਂ ਉਸ ਜਗ੍ਹਾ 'ਤੇ ਕਰੋ ਕਿ ਲੋਕਾਂ ਦੀ ਭਾਵਨਾਵਾਂ ਆਹਤ ਨਾ ਹੋਣ, ਕਿ ਵੀਡੀਓ ਦੇਖ ਕੇ ਲੋਕੀ ਇਹ ਕਹਿਣ ਕਿ ਇਹ ਲੋਕੀ ਇਹ ਨਾ ਕਹਿਣ ਕਿ ਜੀ ਇਹ ਤਾਂ ਸਿਰਫ ਇਹ ਜਿਹੜਾ ਕੀਤਾ ਜਾ ਰਿਹਾ ਹੈ, ਇਹਨੇ ਤਾਂ ਸਾਡੇ ਜਿਹੜੇ ਗੁ- ਦੇਵਤਾਵਾਂ ਦਾ ਅਪਮਾਨ ਕੀਤਾ। ਇੱਦਾਂ ਦੀ ਚੀਜ਼ ਸਾਹਮਣੇ ਨਹੀਂ ਆਉਣੀ ਚਾਹੀਦੀ। ਅਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਐਟਲੀਸਟ ਵਿਸਰਜਨ ਕਰਨ ਲੱਗਿਆਂ ਵੀ ਜਗ੍ਹਾ ਦਾ ਧਿਆਨ ਰੱਖਣ ਅਤੇ ਨਾਲ ਦੀ ਨਾਲ ਜਿਹੜਾ ਇਕੋ ਫਰੈਂਡਲੀ ਦੀ ਗੱਲ ਆਪਾਂ ਬਾਰ-ਬਾਰ ਕਰ ਹੀ ਰਹੇ ਹਾਂ, ਉਹ ਹੋਣੀ ਚਾਹੀਦੀ ਹੈ।
ਇੱਕ ਇਹ ਵੀ ਗੱਲ ਆ ਵੀ ਜ਼ਰੂਰ ਜੋ ਅਸੀਂ ਦੇਖਦੇ ਨਾ, ਸਾਡੇ ਤੇ ਉਹਦਾ ਪ੍ਰਭਾਵ ਬਹੁਤ ਜ਼ਿਆਦਾ ਪੈਂਦਾ। ਸਾਡੀ ਸਾਰੀ ਫਿਲਮ ਇੰਡਸਟਰੀ ਮੁੰਬਈ ਦੇ ਵਿੱਚ ਹੈ। ਮੁੰਬਈ ਦੇ ਵਿੱਚ ਗਣਪਤੀ ਵਿਸਰਜਨ ਬੜੇ ਹਾਈ ਲੈਵਲ ਤੇ ਹੁੰਦਾ। ਅਸੀਂ ਉਹ ਚੀਜ਼ਾਂ ਨਾਟਕਾਂ ਦੇ ਵਿੱਚ ਵੀ ਦੇਖਦੇ ਰਹੇ, ਫਿਲਮਸ ਦੇ ਵਿੱਚ ਦੇਖਦੇ ਰਹੇ। ਜ਼ਰੂਰ ਲੁਧਿਆਣੇ ਦੇ ਵਿੱਚ ਵੀ ਇਹ ਹੁੰਦਾ ਸੀਗਾ, ਪਰ ਇੰਨਾ ਹਾਈ ਲੈਵਲ ਤੇ ਨਹੀਂ ਹੁੰਦਾ ਸੀ। ਵਧੀਆ ਗੱਲ ਹੈ ਹਾਈ ਲੈਵਲ ਤੇ ਹੋਵੇ, ਲੋਕੀ ਧਾਰਮਿਕ ਹੋਣ, ਪਰ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਦੇਖਦੇ ਦੇਖਦੇ, ਉਹਨਾਂ ਨੂੰ ਕਾਪੀ ਕਰਦੇ ਕਰਦੇ ਕਿੱਥੇ ਹੋਰ ਐ ਮਤਲਬ ਇਹ ਗੱਲ ਹੈ ਨਾ ਵੀ ਆਪਣੇ ਪਾਣੀ ਪੋਲੂਟ ਕਰਨੇ ਸ਼ੁਰੂ ਕਰ ਦਿੱਤੇ।
ਦੇਖੋ ਜੀ, ਲੁਧਿਆਣੇ ਦੇ ਵਿੱਚ ਜਦੋਂ ਮੈਂ ਜਦੋਂ ਦਾ ਮੈਂ ਆਪਣੇ ਹੋਸ਼ 'ਚ ਮੈਂ ਦੇਖਦਾ ਆ ਰਿਹਾ, ਸਭ ਤੋਂ ਪਹਿਲੇ ਗਣਪਤੀ ਜੀ ਦੀ ਪੂਜਾ ਅਤੇ ਉਹਦਾ ਵਿਸਰਜਨ ਜਿਹੜਾ ਹੈਗਾ, ਇਹਨਾਂ ਦਾ ਵਿਸਰਜਨ ਹੈ, ਉਹ ਜਨਕਪੁਰੀ ਜਿਹੜੀ ਮੇਨ ਰੋਡ ਹੈ ਉੱਥੇ ਇੱਕ ਬਹੁਤ ਵੱਡਾ ਮਤਲਬ ਕਿ ਪੰਡਾਲ ਲੱਗਦਾ ਹੁੰਦਾ ਸੀ। ਉੱਥੇ ਜਿੰਨੇ ਦਿਨ ਹੁੰਦੇ ਸੀਗੇ ਪੂਰਾ ਗਣਪਤੀ ਜੀ ਦੀ ਪੂਜਾ ਹੋਣ ਤੋਂ ਬਾਅਦ ਵਿਸਰਜਨ ਲਈ ਜਾਂਦਾ ਸੀ। ਇਹ ਹੌਲੀ ਹੌਲੀ ਤੁਸੀਂ ਕਹ ਲਓ ਪਾਪੂਲੇਸ਼ਨ ਵਧੀ ਹੈ ਜਾਂ ਮਾਈਗ੍ਰੇਸ਼ਨ ਪੰਜਾਬ ਦੇ ਵਿੱਚ ਇੱਧਰੋਂ ਉੱਧਰੋਂ ਆਈ, ਪਰ ਮੈਂ ਨਹੀਂ ਮੰਨਦਾ ਕਿ ਬੰਬੇ ਤੋਂ ਵੀ ਇੱਧਰ ਨੂੰ ਕੋਈ ਮਾਈਗ੍ਰੇਸ਼ਨ ਜ਼ਿਆਦਾ ਆਈ ਹੋਏਗੀ ਕਿ ਲੋਕੀ ਇੱਧਰ ਨੂੰ ਸ਼ਿਫਟ ਹੋਏ ਹੋਣਗੇ।
ਨਹੀਂ, ਦੇਖ ਕੇ ਪ੍ਰਭਾਵ
ਇਹ ਮੈਨੂੰ ਇਹ ਲੱਗਦਾ ਕਿ ਲੋਕੀ ਵੀ ਦੇਖ ਕੇ ਕਿ ਉੱਥੇ ਜਿੱਦਾਂ ਲਾਲ ਬਾਗ ਦੇ ਰਾਜਾ ਗਣਪਤੀ ਜੀ ਮਹਾਰਾਜ ਜੀ ਨੂੰ ਕਿਹਾ ਜਾਂਦਾ, ਉੱਥੇ ਇਹ ਚੀਜ਼ ਹੋ ਰਹੀ ਹੈ ਅਤੇ ਇੱਥੇ ਵੀ ਲੋਕਾਂ ਨੇ ਇਹ ਚੀਜ਼ ਨੂੰ ਅਡੋਪਟ ਕਰ ਲਿਆ। ਪਲੱਸ ਮੈਂ ਵੀ ਮੰਨਦਾ ਕਿ ਸ਼ਾਇਦ ਪੋਲੀਟੀਕਲ ਪਾਰਟੀਜ਼ ਵੀ ਜਿਹੜੀਆਂ ਹੈਗੀਆਂ ਇਹ ਅੱਜ ਕੱਲ੍ਹ, ਕਿਉਂਕਿ ਸਟਾਰਟ ਹਮੇਸ਼ਾ ਇੱਕ ਰਿਲੀਜੀਅਸ ਪਲੈਟਫਾਰਮ ਤੋਂ ਸ਼ੁਰੂ ਹੋ ਜਾਂਦਾ, ਕੋਈ ਵੀ ਨੇਤਾ ਜੇ ਬਣਦਾ ਨਾ, ਅਤੇ ਤੁਸੀਂ ਅੱਜ ਤੱਕ ਦੇਖ ਲਓ ਕਿ ਜਿੰਨੇ ਵੀ ਪ੍ਰਭਾਤ ਫੇਰੀਆਂ ਜਾਂ ਜਿੰਨਾ ਵੀ ਆਪਾਂ ਗੱਲ ਕਰੀਏ ਕਿ ਨਗਰ ਕੀਰਤਨ ਨਿਕਲਦੇ ਆ, ਇਹ ਡੇ ਬਾਏ ਡੇ ਵੱਧਦੇ ਜਾ ਰਹੇ ਆ। ਹਰ ਕੋਈ ਸੰਸਥਾ ਇੱਕ ਆਪਣਾ ਅਲੱਗ ਨਗਰ ਕੀਰਤਨ ਨਿਕਾਲਦੀ ਨਿਕਾਲਣ ਦੀ ਗੱਲ ਕਰ ਰਹੀ ਹੈ ਅਤੇ ਇਹ ਚੀਜ਼ਾਂ ਜਿਹੜੀਆਂ ਪੋਲੀਟੀਕਲੀ ਮੋਟੀਵੇਟਿਡ ਸਾਨੂੰ ਜ਼ਿਆਦਾ ਲੱਗਦੀਆਂ ਕਿ ਲੋਕੀ ਇਹ ਸੋਚਦੇ ਆ ਕਿ ਜਿਹੜੇ ਆ ਸੰਸਥਾਵਾਂ ਦੇ ਹੁੰਦੇ ਕਿ ਸਾਡਾ ਇੱਕ ਰੋਹਬ ਬਣਿਆ ਰਵੇ, ਸਾਡਾ ਇੱਕ ਨਾਮ ਹੋਵੇ ਪੋਲੀਟੀਕਲ ਪਾਰਟੀਆਂ ਨਾਲ ਜਿਹੜੀਆਂ ਸਾਨੂੰ ਆ ਕੇ ਮਿਲਣ, ਇਹਦੇ ਕਰਕੇ ਵੀ ਇਹ ਚੀਜ਼ ਵਧੀ ਹੋਈ ਲੱਗ ਹੋ ਸਕਦੀ ਹੈ। ਅਤੇ ਤੁਸੀਂ ਸੈਕਿੰਡਲੀ ਦੇਖੋ ਕਿ ਜਦੋਂ ਨਗਰ ਕੀਰਤਨ ਨਿਕਲਦੇ ਆ ਦਿਨ ਵੇਲੇ, ਨਗਰ ਕੀਰਤਨ ਤਾਂ ਮੇਰੇ ਹਿਸਾਬ ਨਾਲ ਬੈਨ ਹੋਣੇ ਚਾਹੀਦੇ ਆ, ਕਿਉਂਕਿ ਇੱਕ ਤਾਂ ਨੋਇਸ ਪੋਲਿਊਸ਼ਨ, ਇੱਕ ਟ੍ਰੈਫਿਕ ਕੰਟਰੋਲ ਨਹੀਂ ਹੁੰਦਾ, ਪਲੱਸ ਲੋਕਾਂ ਦਾ ਕੰਮ ਵੀ ਬਹੁਤ ਪ੍ਰਭਾਵਿਤ ਹੁੰਦਾ। ਚਾਹੇ ਉਹ ਆਪਾਂ ਚੌੜਾ ਬਾਜ਼ਾਰ ਲਗਾ ਲਈਏ, ਚਾਹੇ ਘੁਮਾਰ ਮੰਡੀ ਲਗਾ ਲਈਏ, ਕਿ ਮੈਕਸੀਮਮ ਨਗਰ ਕੀਰਤਨ ਇਸ ਜਗ੍ਹਾ ਤੋਂ ਨਿਕਾਲੇ ਜਾ ਰਹੇ ਆ। ਨਗਰ ਕੀਰਤਨ ਨਿਕਾਲਣ ਦਾ ਟਾਈਮ ਜਿਹੜਾ ਹੈਗਾ ਉਹ ਸਵੇਰੇ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੋਣਾ ਚਾਹੀਦਾ, ਤਾਂ ਕਿ ਦੇਖੋ ਜਿਹਦੀ ਸ਼ਰਧਾ ਹੈ ਉਹਨੇ ਸਵੇਰੇ ਚਾਰ ਵਜੇ ਪਹੁੰਚ ਜਾਣਾ, ਚਾਹੇ ਚਾਰ ਨਹੀਂ ਤਿੰਨ ਵਜੇ ਰੱਖ ਲਓ।
ਪਹੁੰਚ ਜਾਣਾ ਉਹਨੇ। ਲੇਕਿਨ ਜੇ ਤੁਸੀਂ ਕੋਈ ਜ਼ਬਰਦਸਤੀ ਕਿ ਹਾਂ ਵੀ ਅੱਜ ਅਸੀਂ ਨਗਰ ਕੀਰਤਨ ਕੱਢਣਾ ਹੈ ਤੇ ਲੋਕਾਂ ਦੇ ਘਰ ਦੁਕਾਨਾਂ ਦੇ ਅੱਗੇ ਪੰਡਾਲ ਲੱਗ ਰਹੇ ਹੈ, ਡੀਜੇ ਚੱਲ ਰਹੇ ਨੇ, ਮਿਊਜ਼ਿਕ ਚੱਲਦੇ, ਆਮ ਗੱਲ ਹੈ ਦੇਖੀ ਹੈ। ਤੇ ਇਹ ਜਿਹੜੀ ਚੀਜ਼ਾਂ ਨੇ ਇਹ ਬੈਨ ਮਤਲਬ ਬੰਦ ਹੋਣੀ ਚਾਹੀਦੀਆਂ। ਇਹਦਾ ਇੱਕ ਨੋਇਸ ਪੋਲਿਊਸ਼ਨ ਦਾ ਜਿਹੜੇ ਸਾਡੇ ਰੂਲਸ ਹੈਗੇ ਆ ਜਾਂ ਸਾਡੇ ਵਾਤਾਵਰਨ ਨੂੰ ਲੈ ਕੇ ਜਿਹੜੀ ਚੀਜ਼ਾਂ, ਇਹਦੇ ਧਿਆਨ ਰੱਖਦੇ ਹੋਏ ਅਰਲੀ ਮਾਰਨਿੰਗ ਕਰੋ ਵਿਦ ਲਿਮ ਜਿਹੜਾ ਪੋਲਿਊਸ਼ਨ ਵੀ ਘੱਟ ਹੋਵੇ, ਆਵਾਜ਼ ਵੀ ਘੱਟ ਰਵੇ ਤੇ ਲੋਕਾਂ ਦੀ ਸ਼ਰਧਾ ਦੇ ਹਿਸਾਬ ਨਾਲ ਕੰਮ ਵੀ ਪ੍ਰੋਪਰਲੀ ਹੋਵੇ, ਤਾਂ ਕਿ ਹਰ ਚੀਜ਼ ਦਾ ਜਿਹੜਾ ਹੈਗਾ ਮਾਣ ਸਤਿਕਾਰ ਹੋ ਸਕੇ ਸਹੀ ਤਰੀਕੇ ਨਾਲ।
ਲੱਗਦਾ ਨਹੀਂ ਵੀ ਅਸੀਂ ਧਾਰਮਿਕ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਕਿਤੇ ਨਾ ਕਿਤੇ ਸ਼ਰਧਾ ਭੁੱਲ ਜਾਂਦੇ ਹਾਂ? ਦਿਖਾਵਾ ਤਾਂ ਅਸੀਂ ਪੂਰਾ ਕਰਦੇ ਹਾਂ ਵੀ ਅਸੀਂ ਧਾਰਮਿਕ ਆ, ਪਰ ਇਹ ਸ਼ਰਧਾ ਅਸੀਂ ਭੁੱਲ ਰਹੇ ਹਾਂ, ਅਸੀਂ ਸਤਿਕਾਰ ਕਰਨਾ ਭੁੱਲ ਰਹੇ ਹਾਂ। ਅਸੀਂ ਉਸ ਗਣਪਤੀ ਜੀ ਨੂੰ ਜੇ ਘਰੇ ਲਿਆਉਂਦੇ ਹਾਂ ਤਾਂ ਸਤਿਕਾਰ ਨਾਲ ਉਹਨਾਂ ਨੂੰ ਜਲ ਪ੍ਰਵਾਹ ਕਰਨਾ ਭੁੱਲ ਜਾਂਦੇ ਹਾਂ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਰੀਲਾਂ ਦੇ ਵਿੱਚ ਅੱਜ ਕੱਲ੍ਹ ਹੁਣ ਨਾਲੇ ਦੇ ਵਿੱਚ ਜੇ ਕੋਈ ਗੰਦੇ ਪਾਣੀ ਦੇ ਵਿੱਚ ਵਿਸਰਜਨ ਹੋ ਰਿਹਾ ਤੇ ਉਹ ਸਤਿਕਾਰ ਨਹੀਂ ਹੋ ਰਿਹਾ, ਉਹ ਦਿਖਾਵਾ ਲੱਗ ਰਿਹਾ ਸਾਨੂੰ। ਦੂਜੀ ਗੱਲ ਇਹ ਹੈ ਕਿ ਇੱਕ ਪਾਸੇ ਆਪਾਂ ਆਪਣੇ ਮਤਲਬ ਸਾਡੇ ਮਤਲਬ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੋਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਠੀਕ ਹੈ ਜੀ, ਆਪਾਂ ਪਾਣੀ ਨੂੰ ਪਿਤਾ ਦਾ ਦਰਜਾ ਦੇ ਰਹੇ ਹਾਂ। ਦੂਜੇ ਪਾਸੇ ਆਪਾਂ ਗੱਲਾਂ ਕਰਦੇ ਪਏ ਹਾਂ ਕਿ ਜਿਹੜਾ ਇਹ ਪਾਣੀ ਦੇ ਵਿੱਚ ਹੀ ਹਰ ਤਰ੍ਹਾਂ ਦੀ ਚੀਜ਼ ਆਪਾਂ ਉੱਥੇ ਵਿਸਰਜਨ ਕਰ ਰਹੇ ਹਾਂ, ਜਿਹੜੀ ਚੀਜ਼ ਸ਼ਾਇਦ ਵਾਤਾਵਰਨ ਲਈ ਸਹੀ ਵੀ ਨਹੀਂ ਹੈ। ਤੇ ਮੇਰੇ ਹਿਸਾਬ ਨਾਲ ਪਹਿਲੀ ਗੱਲ ਤਾਂ ਇਹ ਹੈ ਕਿ ਅਲੱਗ-ਅਲੱਗ ਵਿਸਰਜਨ ਕਰਨ ਦੀ ਬਜਾਏ ਜੇ ਸੁਸਾਇਟੀ ਹੈਗੀ ਹੈ, ਸੁਸਾਇਟੀ ਨੂੰ ਜੇ ਹਰ ਬੰਦਾ ਇੱਕ ਘਰ 'ਚ ਲਿਆ ਰਿਹਾ, ਜੇ ਉਹਨਾਂ ਨੂੰ ਆਪਣੀ ਮਤਲਬ ਜੇ ਉਹ ਸਹੀ ਤਰੀਕੇ ਨਾਲ ਚਾਹੁੰਦੇ ਆ ਕਿ ਵਧੀਆ ਤਰੀਕੇ ਨਾਲ ਕੰਮ ਹੋਵੇ, ਤੇ ਸੁਸਾਇਟੀਆਂ ਨੂੰ ਮਿਲ ਕੇ ਘਰ ਘਰ ਦੀ ਬਜਾਏ ਨਾ ਗਣਪਤੀ ਜੀ ਦੇ ਹਰ ਇੱਕ ਸੁਸਾਇਟੀ ਨੂੰ ਮਿਲ ਕੇ ਇੱਕ ਗਣਪਤੀ ਜੀ ਰੱਖਣਾ ਚਾਹੀਦਾ, ਸਾਰੇ ਜਾਣੇ ਉੱਥੇ ਪੂਜਾ ਕਰ ਸਕਣ। ਜਿਹੜਾ ਬੰਦਾ ਨਹੀਂ ਵੀ ਅਫੋਰਡ ਕਰ ਸਕਦਾ, ਕਈ ਗਰੀਬ ਬੰਦੇ ਆ ਜਿਹੜੇ ਕਿ ਅਫੋਰਡ ਹੀ ਨਹੀਂ ਕਰ ਸਕਦੇ ਪ੍ਰੋਪਰਲੀ ਕਿ ਇਹ ਚੀਜ਼ ਨੂੰ ਕਰ ਪਾਉਣ, ਉਹ ਵੀ ਉੱਥੇ ਆ ਕੇ ਆਪਣੇ ਦਰਸ਼ਨ ਕਰਕੇ ਉਹ ਆਸ਼ੀਰਵਾਦ ਲੈ ਸਕਣ। ਤੇ ਜਿਹੜੀ ਨੰਬਰ ਆਫ ਇੱਕ ਆਈਡਲਸ ਵੱਧਦੇ ਜਾ ਰਹੇ ਨੇ, ਜੇ ਇਹੀ ਗਿਣਤੀ ਘੱਟ ਜੇਗੀ ਪੋਲਿਊਸ਼ਨ ਵੀ ਘਟੇਗਾ, ਪਲੱਸ ਜਦੋਂ ਇਕੋ ਫਰੈਂਡਲੀ ਮਟੀਰੀਅਲ ਯੂਜ਼ ਹੋਏਗਾ ਉਹਦੇ ਨਾਲ ਪੋਲਿਊਸ਼ਨ ਸਾਡਾ ਨਾ ਦੇ ਬਰਾਬਰ ਰਹੇਗਾ ਤੇ ਨਾਲ ਸ਼ਰਧਾ ਦੇ ਨਾਲ ਕੰਮ ਵੀ ਹੋ ਸਕੇਗਾ ਹਮੇਸ਼ਾ।
ਇੱਕ ਇਹ ਵੀ ਗੱਲ ਹੈ, ਜੇ ਮਿੱਟੀ ਦੇ ਬਣਨਗੇ ਤਾਂ ਕਲਾਕਾਰ ਜਿਹੜੇ ਜਿਹੜੇ ਅੱਜ ਕੱਲ੍ਹ ਵਿਹਲੇ ਬਹਿ ਗਏ ਨੇ, ਸ਼ਾਇਦ ਕਲਾਕਾਰੀ ਸਾਡੇ ਦੇਸ਼ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ ਜਿਹੜੀ ਪਹਿਲਾਂ ਚੱਲਦੀ ਸੀ, ਉਹ ਕਲਾਕਾਰਾਂ ਨੂੰ ਵੀ ਮੌਕਾ ਮਿਲੇਗਾ।
ਬਿਲਕੁਲ ਜੀ, ਅੱਜ ਦੀ ਡੇਟ ਦੇ ਵਿੱਚ ਪੀਓਪੀ ਦੇ ਜਿਹੜੇ ਬਣ ਰਹੇ ਆ, ਜਿੰਨੇ ਵੀ ਆਈਡਲ ਬਣ ਰਹੇ ਆ, ਆਪਾਂ ਸਿਰਫ ਗਣਪਤੀ ਜੀ ਦੀ ਗੱਲ ਨਾ ਕਰੀਏ, ਹਰ ਤਰ੍ਹਾਂ ਦੀ ਗੱਲ ਕਰੀਏ, ਉਹ ਅੱਜ ਕੱਲ੍ਹ ਫਰਮੇ ਬਣੇ ਹੋਏ ਆ ਪੀਓਪੀ ਦੇ, ਦੋ ਹਿੱਸਿਆਂ 'ਚ ਉਹ ਬਣਾ ਦਿੰਦੇ ਆ। ਉਹਦੇ ਵਿੱਚ ਕਲਾਕਾਰੀ ਵਾਲੀ ਗੱਲ ਕੋਈ ਨਹੀਂ ਰਹੀ। ਗੱਲ ਇਹ ਹੈ ਕਿ ਕਲਾਕਾਰਾਂ ਨੂੰ ਜਿਹੜਾ ਅਸੀਂ ਕਹਿੰਦੇ ਹਾਂ ਨਾ ਕਿ ਜਿਹੜੀ ਉਹਨਾਂ ਨੂੰ ਪ੍ਰੋਤਸਾਹਿਤ ਤਾਂ ਹੀ ਕੀਤਾ ਜਾਏਗਾ ਤੇ ਨਾਲੇ ਖਾਸ ਕਰਕੇ ਜਿਹੜੇ ਗਰੀਬ ਬੰਦੇ ਨੂੰ ਕੰਮ ਤਾਂ ਹੀ ਜ਼ਿਆਦਾ ਮਿਲੇਗਾ ਜੇ ਤੁਸੀਂ ਇਹ ਮਿੱਟੀ ਦੇ ਆਈਡਲਸ ਜਿਹੜੇ ਹੈਗੇ ਆ ਤੁਸੀਂ ਅਡੋਪਟ ਕਰਨੇ ਸ਼ੁਰੂ ਕਰ ਦਿਓ, ਚਾਹੇ ਉਹ ਗਣਪਤੀ ਵਿਸਰਜਨ ਵੇਲੇ ਤਿਉਹਾਰ ਦੀ ਜਿਹੜੀ ਆਪਾਂ ਗੱਲ ਕਰੀਏ ਜਾਂ ਈਵਨ ਦੀਵਾਲੀ 'ਤੇ ਵੀ। ਹਰ ਚੀਜ਼ ਦਾ ਮੈਂ ਮੰਨਦਾ ਕਿ ਮਿੱਟੀ ਦੇ ਵੱਲ ਆਪਾਂ ਨੂੰ ਦੁਬਾਰਾ ਵਾਪਸ ਜਾਣਾ ਚਾਹੀਦਾ। ਜੇ ਹੋ ਸਕੇ ਤਾਂ ਨਾਲ ਦੀ ਨਾਲ ਜਿਹੜਾ ਫਟਕੜੀ ਵਾਲਾ ਕੰਮ ਹੈ, ਪੁਰਾਣੇ ਜ਼ਮਾਨੇ 'ਚ ਖੂਹ ਦੇ ਵਿੱਚ ਮੌ ਮੌਸਮ ਦੇ ਹਿਸਾਬ ਨਾਲ ਨਾ ਫਟਕੜੀ ਸੁੱਟੀ ਜਾਂਦੀ ਸੀ।
ਜਿਹੜੀ ਉਹ ਫਟਕਰੀ ਤਾਂ ਸੁੱਟੀ ਜਾਂਦੀ, ਅੱਜ ਕੱਲ੍ਹ ਤਾਂ ਕਲੋਰੀਨੇਸ਼ਨ ਦੀ ਗੱਲਾਂ ਹੁੰਦੀਆਂ, ਕੈਮੀਕਲ ਪਾਉਣ ਦੀ ਗੱਲਾਂ ਹੁੰਦੀਆਂ, ਲੇਕਿਨ ਉਦੋਂ ਇੱਕ ਕੁਦਰਤੀ ਚੀਜ਼ਾਂ ਦੀ ਗੱਲ ਹੁੰਦੀ ਸੀਗੀ। ਤੇ ਫਟਕਰੀ ਵਾਲੀ ਚੀਜ਼ਾਂ ਦੇ ਨਾਲ ਵੀ ਜੇ ਆਪਾਂ ਕੋਈ ਚੀਜ਼ ਬਣੀ ਹੋਈ ਵਿਸਰਜਨ ਕਰਦੇ ਹਾਂ ਤੇ ਉਹ ਪਾਣੀ ਨੂੰ ਸਾਫ਼ ਹੀ ਕਰੇਗੀ, ਗੰਦਾ ਨਹੀਂ ਕਰੇਗੀ, ਉਹ ਵ- ਵਧੀਆ ਰਹੇਗੀ। ਤੇ ਇੱਧਰਲੇ ਪਾਸੇ ਸਾਨੂੰ ਜ਼ਰੂਰ ਤੁਰਨਾ ਚਾਹੀਦਾ ਇਸ ਚੀਜ਼ ਵਾਲੇ ਪਾਸੇ ਹੌਲੀ ਹੌਲੀ। ਹਾਂਜੀ।